ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਰਤਾਰ ਸਿੱਧੂ ਵੀਰ ਨਾ ਗਰਾਊਂਡ ਦੇ ਵਿੱਚ ਘੋੜੀਆਂ ਲੈ ਕੇ ਆਇਆ ਵਾ ਤੇ ਨਾਲ ਬਾਈ ਜੀ ਵੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਵੀ ਘੋੜੀਆਂ ਬਾਰੇ ਹਨਾ ਵੀ ਜਾਣਕਾਰੀ ਲੈਂਦੇ ਆ। ਤੇ ਬਾਈ ਜੀ ਹਾਂਜੀ ਦੱਸੋ ਕੁਛ।
ਹਾਂਜੀ ਪੁੱਛੋ।
ਤੇ ਇਹ ਘੋੜੀਆਂ ਬਾਈ ਜੀ ਕਿਹੜੀ ਨਸਲ ਦੀਆਂ ਵਾ?
ਇਹ ਮਾਲਵਾੜੀ ਹੈ ਜੀ।
ਅੱਛਾ, ਮਾਲਵਾੜੀ ਆ ਜੀ। ਹੈਂ, ਤੇ ਆਪਣਾ ਪਿੰਡ ਜੀ?
ਹਾਂ,
ਪਿੰਡ ਮਲਕ ਪਿੰਡ ਆ ਜੀ।
ਪਿੰਡ ਆਪਣਾ ਮਲਕੀ ਆ। ਹਾਂ,
ਹੈਂ, ਤੇ ਇਹ ਕਦੋਂ ਤੋਂ ਤੁਹਾਨੂੰ ਸ਼ੌਂਕ ਆ ਜੀ ਇਹ?
ਇਹ ਸ਼ੌਂਕ ਤਾਂ ਸਾਨੂੰ ਪੁਰਾਣਾ ਸੀ ਜੀ, ਪਰ ਹੁਣ ਜੀ ਲਿਆਂਦੇ ਆ, ਸ਼ੌਂਕ ਤਾਂ ਸਾਨੂੰ ਪੁਰਾਣਾ ਹੀ ਸੀ।
ਠੀਕ ਆ ਜੀ। ਤੇ ਇਹ ਬਾਈ ਜੀ ਹੈ ਹਰਦਾਰ ਸਿੱਧੂ, ਇਹਨਾਂ ਦੀਆਂ ਘੋੜੀਆਂ ਜੀ। ਹੈਂ, ਠੀਕ ਹੈ ਜੀ।
ਹਾਂ ਹਾਂ,
ਇਹ ਦੋਨੇ ਇਹ ਕਿੰਨੀ ਕਿੰਨੀ ਉਮਰ ਦੇ ਆ ਜੀ ਇਹ ਬੱਚੇ?
ਇਹ ਇੱਕ ਹੈਗਾ ਜੀ 7.5 ਮਹੀਨੇ ਦਾ, ਇੱਕ 8, 8.25 ਮਹੀਨੇ ਦਾ। ਆ ਜਿਹੜਾ ਮੇਰੇ ਕੋਲੇ ਫੜਿਆ ਹੋਇਆ ਇਹ 7.5 ਮਹੀਨੇ ਦਾ ਜੀ।
ਆਹ ਜਿਹੜਾ ਆਹ ਵਾ 8 ਮਹੀਨੇ ਦਾ
ਇਹ 8, 8.25 ਮਹੀਨੇ ਦਾ ਵਾ।
ਖੜਾ ਰਹਿ।
ਇਹ ਮੱਥੇ ਪਟਾ ਤੇ ਦੋ ਪਰ ਕ੍ਰੋਸ ਚਿੱਟੇ ਆ। ਆਹ ਮੱਥੇ ਫੁੱਲ ਕਾਲਾ ਜੀ। ਤੇ ਦੋਨੇ ਬੱਚੇ ਲਿਆਂਦੇ ਆ। ਤੇ ਜੋੜਾ ਜੇ ਆਪਣੇ ਬੱਚਿਆਂ ਦਾ ਘਰੇ ਖੜਾ ਜੀ, ਉਹ ਇੱਕ ਦਿਨ ਛੱਡ ਕੇ ਫਿਰ ਫੇਰ ਲਈਦੇ ਇੱਥੇ। ਤੇ ਗਰਾਊਂਡ 'ਚ ਨਾਲੇ ਤਾਂ ਨੱਚ ਟੱਪ ਲੈਂਦੇ ਆ ਤੇ ਨਾਲੇ ਘੁੰਮ ਫਿਰ ਲੈਂਦੇ ਆ ਆਪਦਾ। ਤੇ ਕਹੀਦਾ ਵੀ ਇਹ ਜਾਨਵਰਾਂ ਦੀ ਸੇਵਾ ਜਿੰਨੀ ਹੋ ਸਕੇ ਉਨੀ ਕਰੀਏ ਤੇ ਬਾਕੀ ਦੂਜਿਆਂ ਨੂੰ ਵੀ ਸ਼ੌਂਕ ਬਣੇ। ਚਲੋ ਪਿੰਡ ਦੇ ਵਿੱਚ ਜਿੰਨਾ ਵੀ ਹੋਵੇ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਹੋਵੇ ਤੇ ਇਹਨਾਂ ਦਾ ਬੋਲਬਾਲਾ ਵਧੇ। ਤੇ ਬਾਕੀ ਹਜੇ ਤਾਂ ਵੀਰੇ ਨਵੇਂ ਬੰਦੇ ਆ, ਥੋੜ੍ਹਾ ਥੋੜ੍ਹਾ ਫਿਰਾਂ ਤੁਰਾਂਗੇ ਤਾਂ ਜਾਣਕਾਰੀ ਆਈ ਜਾਊਗੀ, ਸੇਵਾ ਕਰੀ ਜਾਵਾਂਗੇ ਤਾਂ ਆਪੇ ਗੁਰੂ ਸਾਹਿਬ ਕਿਰਪਾ ਕਰਨਗੇ, ਠੀਕ ਹੈ ਨਾ। ਇਹ ਵੀਰ ਆਇਆ ਸੀਗਾ ਅੱਜ ਗਰਾਊਂਡ 'ਚ ਤੇ ਮੈਂ ਇਹਨਾਂ ਨੂੰ ਕਈ ਵਾਰੀ ਕਿਹਾ ਸੀਗਾ, ਮੈਂ ਕਿਹਾ ਯਾਰ ਮਾੜੀ ਮੋਟੀ ਵੀਡੀਓ ਸਾਡੀ ਵੀ ਪਾ ਦਿਆ ਕਰੋ, ਵੱਡੇ ਬੰਦੇ ਤਾਂ ਪਾਈ ਪੂਈ ਜਾਂਦੇ ਆ। ਤੇ ਇਹ ਕਹਿੰਦਾ ਕੋਈ ਗੱਲ ਨਹੀਂ ਵੀਰੇ, ਕੁਦਰਤੀ ਅੱਜ ਮੇਲ ਹੋ ਗਏ ਤੇ ਅਸੀਂ ਆਏ ਸੀ, ਇਹ ਵੀ ਬੱਚੇ ਲੈ ਕੇ ਗਰਾਊਂਡ 'ਚ ਆਏ ਸੀਗੇ। ਤੇ ਬਾਕੀ ਹੁਣ ਖੁੱਲ੍ਹੇ ਛੱਡਦੇ ਆ, ਦੇਖ ਲਿਓ ਨੱਚਦੇ ਟੱਪਦੇ। ਤੇ ਇਹ ਰਾਜਸਥਾਨ 'ਚੋਂ ਲਿਆਂਦੇ ਆ ਜੀ, ਆਪ ਜਾ ਕੇ ਫਿਰ ਤੁਰ ਕੇ ਪੁਸ਼ਕਰ ਤੇ ਜਾਂ ਆਪਣਾ ਬੀਕਾਨੇਰ ਨਗੌਰ ਦੀ ਸਾਈਡ ਤੋਂ ਸਾਰਾ ਗੇੜਾ ਗੂੜਾ ਦੇ ਕੇ ਲੱਭ ਕੇ ਲਿਆਂਦੇ ਸੀ ਤਿੰਨ ਚਾਰ ਬੱਚੇ। ਤੇ ਚਲੋ ਹੁਣ ਇਹਨਾਂ ਦੀ ਉਦੋਂ ਤਾਂ ਇਹ ਲਿਆਂਦੇ ਆ 7, 7.25 ਮਹੀਨੇ ਦਾ ਸੀ, ਇੱਕ 6.5 ਮਹੀਨੇ ਦਾ ਸੀਗਾ। ਹੁਣ ਵਿਚਾਰੇ ਤੁਰੇ ਆ, ਖਾਣ ਪੀਣ 'ਚ ਵੀ ਪਹਿਲੋਂ ਮਹੀਨਾ ਤਾਂ ਇਹਨਾਂ ਦਾ ਖਾਣਾ ਪੀਣਾ ਹੀ ਬਦਲੀ ਕੀਤਾ ਹੌਲੀ ਹੌਲੀ, ਕਿਉਂਕਿ ਉੱਥੇ ਸੁੱਕੇ ਤੇ ਰਹਿੰਦੇ ਆ, ਹੁਣ ਇੱਥੇ ਆਪਣੇ ਹਰਾ ਪੱਠਾ ਫਿਰ ਸਿੱਧਾ ਪਾ ਨਹੀਂ ਹੁੰਦਾ। ਤੇ ਹੁਣ ਖੁਰਾਕ ਜੀ ਨੂੰ ਲਾਏ ਆ ਤੇ ਹੁਣ ਚਲੋ ਬਾਅਦ ਮਹਾਰਾਜ ਦੀ ਕਿਰਪਾ ਨਾਲ ਵਧਣ ਫੁੱਲਣਗੇ ਤੇ ਤੋਰਾਂ ਫੇਰਾਂਗੇ। ਬਾਕੀ ਕੱਦੋਂ ਕਾਠੋਂ ਤੁਹਾਨੂੰ ਦੀਂਦੇ ਆ ਵੀਰੇ, ਤੇ ਜਾਨਵਰ ਆ ਸੇਵਾ ਦੇ ਨਾਲ ਹੀ ਆ ਹਨਾ। ਜਾਂ ਆਪਦਾ ਮਿਹਨਤ ਕਰਾਂਗੇ ਤਾਂ ਸੇਵਾ ਕਰਾਂਗੇ ਤਾਂ ਆਪੇ ਗਾਂਹ ਉੱਠਣਗੇ ਤੇ ਸ਼ੌਕ ਪੂਰੇ ਕਰਨਗੇ, ਠੀਕ ਹੈ ਜੀ ਬਾਈ ਜੀ। ਬਾਕੀ ਗਾਂਹ ਫਿਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਫੇਰਾ ਤੋਰਾ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।